ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਲਮ ਦੇ ਨਾਲ ਤੁਸੀਂ ਜੁੜੇ ਹੋ, ਮੈਂ ਮਨਪ੍ਰੀਤ ਰਮਣਵਾਸ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਬਾਰੇ। ਜਦੋਂ ਹੀ ਅਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰਦੇ ਹਾਂ ਤਾਂ ਉਹ ਬੇਅੰਤ ਸਿੰਘ ਹੱਤਿਆਕਾਂਡ ਮਾਮਲੇ ਦੇ ਵਿੱਚ ਪਿਛਲੇ 28 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। 25 ਦਸੰਬਰ 1995 ਨੂੰ ਉਹਨਾਂ ਨੂੰ ਜਲੰਧਰ ਦੇ ਬੱਸ ਸਟੈਂਡ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਉਹ ਜੇਲ੍ਹ ਦੇ ਵਿੱਚ ਬੰਦ ਨੇ। ਫਿਰ ਉਹਨਾਂ ਨੂੰ ਅਦਾਲਤ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ। ਉਸ ਤੋਂ ਬਾਅਦ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਲਗਾਤਾਰ ਜਿਹੜੇ ਚਿੱਠੀ ਪੱਤਰ ਨੇ ਉਹ ਵੀ ਹੁੰਦੇ ਨੇ, ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਉਹ ਚੁੱਕਿਆ ਜਾਂਦਾ ਹੈ ਤੇ ਹੁਣ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਹੋਇਆ। ਪਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਜਿਹੜਾ ਉਸੇ ਤਰ੍ਹਾਂ ਹੀ ਲਟਕਿਆ ਹੋਇਆ, ਕਿਉਂਕਿ ਜਦੋਂ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਤਾਂ ਇਸ ਕਰਕੇ ਜਿਹੜੀਆਂ ਜਥੇਬੰਦੀਆਂ ਨੇ ਉਹ ਮਾਮਲੇ ਨੂੰ ਚੁੱਕ ਰਹੀਆਂ ਨੇ ਕਿ ਜੇਕਰ ਅਦਾਲਤਾਂ ਦੇ ਮੁਤਾਬਕ ਮੰਨ ਵੀ ਲਈਏ ਕਿ ਇਹਨਾਂ ਸਾਰੇ ਲੋਕਾਂ ਨੇ ਗੁਨਾਹ ਕੀਤੇ ਨੇ ਤਾਂ ਫਿਰ ਇਹਨਾਂ ਨੇ ਆਪਣੇ ਗੁਨਾਹਾਂ ਦੀ ਸਜ਼ਾ ਪੂਰੀ ਵੀ ਕਰ ਲਈ ਹੈ ਤੇ ਇਸ ਕਰਕੇ ਤਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ। ਬਹੁਤ ਸਾਰੇ ਸਿੰਘਾਂ ਨੂੰ ਪੈਰੋਲ ਤੇ ਬਾਹਰ ਵੀ ਭੇਜਿਆ ਜਾਂਦਾ, ਪਰ ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਭਾਈ ਜਗਤਾਰ ਸਿੰਘ ਹਵਾਰਾ ਹੁਣੀ ਤਾਂ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਗੱਲ ਕਿਉਂ ਕਰਨੀ ਪਈ ਭਾਈ ਬਲਵੰਤ ਸਿੰਘ ਰਾਜੋਆਣਾ ਤੇ? ਕਿਉਂਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਮੇਟੀ ਬਣਾਈ ਗਈ ਹੈ ਜਿਹੜੀ ਕਿ ਜਿਹੜਾ ਹੈਗਾ ਸਜ਼ਾ ਨੂੰ ਲੈ ਕੇ ਜਾਂ ਜਿਸ ਤਰ੍ਹਾਂ ਦਾ ਸਰਕਾਰ ਦਾ ਰਵੱਈਆ, ਸਰਕਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਇਹ ਕਮੇਟੀ ਬਣੀ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵਿੱਚੋਂ ਹੀ ਟੋਕਦਿਆਂ ਹੋਇਆਂ ਕਿਹਾ ਕਿ ਮੈਨੂੰ ਪਤਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਰਹਿਮ ਦੇ ਹੱਕਦਾਰ ਉਹ ਲੋਕ ਹੁੰਦੇ ਨੇ ਜਿਹੜੇ ਕਹਿਣ ਕਿ ਹਾਂ, ਰਹਿਮ ਦੀ ਅਪੀਲ ਕਰਨ ਜਾਂ ਉਸ ਗੱਲ ਦੇ ਉੱਤੇ ਪਛਤਾਵਾ ਕਰਨ, ਪਰ ਜਿਹੜੇ ਲੋਕ ਰਹਿਮ ਦੀ ਅਪੀਲ ਹੀ ਨਹੀਂ ਕਰਦੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਰਹਿਮ ਕੀਤਾ ਜਾ ਸਕਦਾ ਉਹਨਾਂ ਲੋਕਾਂ ਦੇ ਉੱਤੇ। ਉਸ ਤੋਂ ਬਾਅਦ ਇਹ ਬਿਆਨ ਸੀ ਜਿਹੜਾ ਇਹ ਸਿੱਖ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੇਖਿਆ ਗਿਆ ਕਿ ਪੰਜਾਬ ਪ੍ਰਤੀ ਭਾਜਪਾ ਦੀ ਜਿਹੜੀ ਸੋਚ ਆ ਉਹ ਅੱਜ ਵੀ ਜਿਉਂ ਦੀ ਤਿਉਂ ਆ। ਭਾਵੇਂ ਕਿ ਪੰਜਾਬ ਪ੍ਰਤੀ ਭਾਜਪਾ ਕਹਿੰਦੀ ਰਹੀ ਕਿ ਅਸੀਂ ਪੰਜਾਬ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਾਂਗੇ, ਲੰਬਾ ਸਮਾਂ ਗੱਠਜੋੜ ਵੀ ਰਿਹਾ ਅਕਾਲੀ ਦਲ ਦੇ ਨਾਲ, ਪਰ ਇਸ ਬਿਆਨ ਤੋਂ ਬਾਅਦ ਜਿੱਥੇ ਸਿਆਸੀ ਹਲਕਿਆਂ ਦੇ ਵਿੱਚ ਹਲਚਲ ਮੱਚੀ, ਉੱਥੇ ਹੀ ਫਿਰ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਪਟਿਆਲਾ ਜੇਲ੍ਹ ਦੇ ਵਿੱਚੋਂ ਚਿੱਠੀ ਲਿਖੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ। ਉਹ ਪੂਰੀ ਚਿੱਠੀ ਤਾਂ ਤਕਰੀਬਨ ਸ਼ਾਇਦ ਤੁਸੀਂ ਸੁਣੀ ਵੀ ਹੋਵੇ ਜਾਂ ਪੜ੍ਹੀ ਵੀ ਹੋਵੇ, ਪਰ ਉਸ ਚਿੱਠੀ ਦੇ ਉੱਤੇ ਆਪਾਂ ਅੱਜ ਜਿਹੜੀ ਵਿਚਾਰ ਆ ਉਹ ਕਰਾਂਗੇ। ਉਸ ਚਿੱਠੀ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜਿਹੜੇ ਮਸਲੇ ਉਠਾਏ ਨੇ, ਜਿਹੜੇ ਪੁਆਇੰਟਾਂ ਦੇ ਉੱਤੇ ਗੱਲ ਕੀਤੀ ਆ, ਉਹ ਬੜੇ ਅਹਿਮ ਨੇ, ਕਿਉਂਕਿ ਇਹ ਇਸ ਦੇਸ਼ ਦੇ ਲਈ ਬੜੇ ਖਾਸ ਨੇ ਔਰ ਖਾਸ ਤੌਰ ਤੇ ਘੱਟ ਗਿਣਤੀਆਂ ਲਈ ਬੜੇ ਉਹ ਸੋਚਣ ਵਾਲੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਉਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ 84 ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਸ ਪਾਰਟੀ ਨੂੰ ਭਾਜਪਾ ਕਹਿੰਦੀ ਰਹੀ ਕਿ ਸਿੱਖਾਂ ਦੀ ਸਰਵਉੱਚ ਸੰਸਥਾ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜ੍ਹਾ ਕੇ ਜਿਹੜੀ ਦੇਸ਼ ਦੀ ਅਖੰਡਤਾ, ਏਕਤਾ, ਉਹਦੇ ਸੀਨੇ ਦੇ ਵਿੱਚ ਕਾਂਗਰਸ ਨੇ ਖੰਜਰ ਜਿਹੜਾ ਖੁਭਾਇਆ, ਤਾਂ ਫਿਰ ਉਸ ਖੰਜਰ ਜਿਹੜੀ ਪਾਰਟੀ ਨੇ ਖੰਜਰ ਖੋਭਿਆ ਹੋਵੇ ਤੇ ਉਸ ਪਾਰਟੀ ਦੇ ਮੁੱਖ ਮੰਤਰੀ ਨੂੰ ਜਿਹੜਾ ਹੈਗਾ ਇਹਨਾਂ ਲੋਕਾਂ ਦੇ ਵੱਲੋਂ ਸੋਧਾ ਲਾ ਦਿੱਤਾ, ਤਾਂ ਫਿਰ ਅੱਜ ਤੁਸੀਂ ਕਾਂਗਰਸ ਦੇ ਨਾਲ ਕਿਉਂ ਖੜ ਰਹੇ ਹੋ? ਇਹ ਵੀ ਵੱਡਾ ਸਵਾਲ ਆ। ਉਸ ਤੋਂ ਬਾਅਦ ਚਿੱਠੀ ਦੇ ਵਿੱਚ ਦੋ ਤਿੰਨ ਜਿਹੜੀਆਂ ਖਾਸ ਗੱਲਾਂ ਹੋਈਆਂ ਨੇ, ਬਿਲਕਿਸ ਬਾਨੋ ਦਾ ਜ਼ਿਕਰ ਹੋਇਆ। ਉਹ ਬਿਲਕਿਸ ਬਾਨੋ ਜਿਹਦੇ ਨਾਲ ਬਲਾਤਕਾਰ ਵੀ ਹੁੰਦਾ, ਉਹਦੀ ਬੱਚੀ ਦਾ ਜਿਹੜਾ ਸਿਰ ਆ ਉਹ ਧੜ ਦੇ ਨਾਲੋਂ ਵੱਖ ਕਰ ਦਿੱਤਾ ਜਾਂਦਾ, ਕਿਵੇਂ ਉਹਦੇ ਪਰਿਵਾਰਕ ਮੈਂਬਰਾਂ ਦਾ ਕਤਲ ਹੁੰਦਾ, ਪਰ ਉਹਨਾਂ ਨੂੰ ਜਿਹੜਾ ਹੈਗਾ ਰਿਹਾ ਵੀ ਕਰ ਦਿੱਤਾ ਜਾਂਦਾ ਮਹਿਜ਼ 14 ਸਾਲਾਂ ਦੇ ਬਾਅਦ। ਹਾਲਾਂਕਿ ਉਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ, ਉਹਨਾਂ ਨੂੰ 14 ਸਾਲਾਂ ਦੇ ਬਾਅਦ ਹੀ ਰਿਹਾ ਕਰ ਦਿੱਤਾ ਜਾਂਦਾ, ਉਹਨਾਂ ਨੂੰ ਸੰਸਕਾਰੀ ਬ੍ਰਾਹਮਣ ਕਹਿ ਕੇ ਜਿਹੜਾ ਹੈਗਾ ਉਹ ਬੋਲਿਆ ਜਾਂਦਾ। ਤਾਂ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸਵਾਲ ਉਠਾਏ ਨੇ ਕਿ ਕੀ ਉਹਨਾਂ ਲਈ ਕਾਨੂੰਨ ਹੋਰ ਨੇ? ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਉਹਨਾਂ ਨੂੰ ਸਰਕਾਰੀ ਸਟੇਜਾਂ ਦੇ ਉੱਤੇ ਵੀ ਉਸ ਤਰ੍ਹਾਂ ਬੁਲਾਵਾ ਦਿੰਦੇ ਹੋ। ਫਿਰ ਉਹਨਾਂ ਨੇ ਜਿਹੜਾ ਹੈਗਾ ਭਾਜਪਾ ਦੇ ਉੱਤੇ ਸਵਾਲ ਉਠਾਇਆ ਕਿ ਤੁਸੀਂ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਗੱਲ ਕਰਦੇ ਹੋ ਜਾਂ ਕਹਿੰਦੇ ਹੋ ਕਿ ਅਸੀਂ ਜਿਹੜੀਆਂ ਸਾਡੀਆਂ ਦੇਸ਼ ਦੀਆਂ ਔਰਤਾਂ ਨੇ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮਸਲਾ ਬਣਿਆ ਖਿਡਾਰਨਾਂ ਨੂੰ ਲੈ ਕੇ, ਜਿਹੜਾ ਕਿ ਇੱਕ ਬੰਦੇ ਦੇ ਕਰਕੇ ਤੁਸੀਂ ਖਿਡਾਰੀਆਂ ਨੂੰ ਜਲੀਲ ਕੀਤਾ, ਖਾਸ ਤੌਰ ਤੇ ਲੜਕੀਆਂ ਨੂੰ ਜਲੀਲ ਕੀਤਾ, ਉਹ ਸੀਗਾ ਬ੍ਰਿਜ ਭੂਸ਼ਣ। ਉਹਦਾ ਕਰਕੇ ਕਿਵੇਂ ਉਹ ਛੇੜਖਾਨੀਆਂ ਕਰਦਾ, ਪਰ ਉਹਦੇ ਮਾਮਲੇ ਤੇ ਕੀ ਹੋਇਆ? ਕੁਝ ਵੀ ਨਹੀਂ ਹੋਇਆ। ਉਹ ਤੇ ਕੌਣ ਕਾਰਵਾਈ ਕਰੇਗਾ? ਤੀਜੀ ਗੱਲ ਇਹ ਹੈ ਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਡੇਰਾ ਸਿਰਸਾ ਦਾ ਜਿਹੜਾ ਮੁਖੀ ਆ ਗੁਰਮੀਤ ਰਾਮ ਰਹੀਮ, ਪੰਜਾਬ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਡੇਰੇ ਨੇ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਉੱਤੇ ਬਲਾਤਕਾਰ ਦੇ ਦੋਸ਼ ਨੇ ਜਿਹੜੇ ਉਹ ਸਾਬਤ ਹੁੰਦੇ ਨੇ, ਉਹਨਾਂ ਨੂੰ ਸਜ਼ਾ ਹੁੰਦੀ ਹੈ। ਪਰ ਉੱਥੇ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸਵਾਲ ਉਠਾਇਆ ਕਿ ਜੇਕਰ ਉਹਨੂੰ ਪੈਰੋਲ ਮਿਲ ਸਕਦੀ ਆ, ਵਾਰ-ਵਾਰ ਉਹ ਜੇਲ੍ਹ ਤੋਂ ਬਾਹਰ ਆ ਰਿਹਾ ਤੇ ਤੁਹਾਡੇ ਜਿਹੜੇ ਲੀਡਰ ਨੇ ਉਹਦੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲੈ ਰਹੇ ਨੇ, ਫਿਰ ਸਭ ਤੋਂ ਵੱਡੀ ਗੱਲ ਉਹਨੂੰ ਸਰਕਾਰੀ ਸਮਾਗਮਾਂ ਦਾ ਜਿਹੜਾ ਹੈਗਾ ਮੁੱਖ ਮਹਿਮਾਨ ਬਣਾਇਆ ਜਾ ਰਿਹਾ। ਕੀ ਇਹ ਦੇਸ਼ ਦੇ ਕਾਨੂੰਨ ਦੋ ਨਹੀਂ ਦਿਖ ਰਹੇ? ਸਿੱਖਾਂ ਲਈ ਹੋਰ ਆ, ਕਿਸੇ ਹੋਰ ਲਈ ਹੋਰ ਆ? ਉਹਨੇ ਨਾਲ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵੀਰ ਬਾਲ ਦਿਵਸ ਮਨਾ ਰਹੇ ਸੀ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੁਰਬਾਨੀ ਕੀ ਚੀਜ਼ ਹੁੰਦੀ ਆ, ਜ਼ੁਲਮ ਦੇ ਖਿਲਾਫ ਲੜਨ ਵਾਲੇ ਲੋਕ ਕੌਣ ਹੁੰਦੇ ਨੇ। ਫਿਰ ਵੱਡੀ ਗੱਲ ਇਹ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਕਿ ਮੈਂ ਅਦਾਲਤ ਦੇ ਸਾਹਮਣੇ ਸਭ ਕੁਝ ਆਪਣਾ ਕਬੂਲ ਕਰ ਲਿਆ, ਅਦਾਲਤ ਨੂੰ ਇਹ ਵੀ ਦੱਸ ਦਿੱਤਾ ਕਿ ਮੈਂ ਇਹ ਸਭ ਕੁਝ ਜਿਹੜਾ ਹੈਗਾ ਕਿਉਂ ਕੀਤਾ। ਜਦੋਂ ਮੈਂ ਆਪਣੇ ਗੁਨਾਹ ਵੀ ਕਬੂਲ ਕਰ ਲਏ, ਉਸ ਦੀ ਸਜ਼ਾ ਵੀ ਭੁਗਤ ਰਿਹਾ, ਤੇ ਫਿਰ ਰਹਿਮ ਵਾਲੀ ਗੱਲ ਕਿਹੜੀ ਹੋਈ, ਮੈਂ ਕਿਸੇ ਅੱਗੇ ਅਪੀਲ ਕਿਉਂ ਕਰਾਂਗਾ? ਤਾਂ ਉਹਨਾਂ ਨੇ ਕਿਹਾ ਕਿ ਜੋ ਸਜ਼ਾ ਦਿੱਤੀ ਗਈ ਆ ਉਹਨੂੰ ਮੈਂ ਭੁਗਤ ਵੀ ਰਿਹਾ ਤੇ ਅੱਗੇ ਜੋ ਫੈਸਲਾ ਹੋਵੇਗਾ ਉਸ ਨੂੰ ਵੀ ਮੈਂ ਵਾਹਿਗੁਰੂ ਦਾ ਭਾਣਾ, ਮਿੱਠਾ ਭਾਣਾ ਕਰਕੇ ਮੰਨਾਂਗਾ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਾਨੂੰਨ ਇਸ ਦੇਸ਼ ਦੇ ਵਿੱਚ ਹੈ ਹੀ ਨਹੀਂ, ਉਹ ਤੁਸੀਂ ਮੇਰੇ ਤੇ ਕਾਨੂੰਨ ਲਾਗੂ ਕਰਨਾ ਚਾਹੁੰਦੇ ਹੋ। ਇਹ ਚਿੱਠੀ ਤਾਂ ਬੜੀ ਲੰਬੀ ਆ, ਇਹਦੇ ਵਿੱਚ ਚਿੱਠੀ 'ਚ ਇਹ ਗੱਲਾਂ ਬੜੀਆਂ ਮੇਨ ਨੇ, ਕਿਉਂਕਿ ਆਮ ਵੀ ਆਪਾਂ ਸਧਾਰਨ ਤੌਰ ਤੇ ਜੇ ਸੋਚੀਏ ਕਿ ਜਿਹੜਾ ਬੰਦਾ ਇੱਕ ਬਲਾਤਕਾਰੀ ਹੋਵੇ ਉਹਨੂੰ ਵਾਰ-ਵਾਰ ਜੇਲ੍ਹ ਤੋਂ ਬਾਹਰ ਆਵੇ। ਤੀਜੀ ਗੱਲ ਜਿਹੜੀ ਹੈਗੀ ਆ, ਬ੍ਰਿਜ ਭੂਸ਼ਣ ਵਰਗੇ ਜਿਹੜੇ ਲੜਕੀਆਂ ਦੇ ਨਾਲ ਛੇੜਖਾਨੀ ਕਰਨ, ਉਹ ਸਾਡੇ ਦੇਸ਼ ਦੀਆਂ ਮਾਣ ਖਿਡਾਰਨਾਂ, ਜਿਨ੍ਹਾਂ ਕਰਕੇ ਸਾਡੇ ਦੇਸ਼ ਦਾ ਨਾਮ ਹੋਰਨਾਂ ਪੂਰੀ ਦੁਨੀਆ ਦੇ ਵਿੱਚ ਚਮਕਿਆ, ਅੱਜ ਤੱਕ ਕੋਈ ਨਾਂ ਨਹੀਂ। ਬਿਲਕਿਸ ਬਾਨੋ ਵਰਗੇ ਜਿਹੜੇ ਉਹ ਲੋਕ ਸੀਗੇ ਜਿਨ੍ਹਾਂ ਔਰਤਾਂ ਨੂੰ ਇਹ ਕਹਿੰਦੇ ਨੇ ਅਸੀਂ ਸਨਮਾਨ ਦੇਣਾ, ਬਿਲਕਿਸ ਬਾਨੋ ਨੂੰ ਕੌਣ ਇਨਸਾਫ ਦੇਵੇਗਾ? ਉਹਦੀ ਧੀ ਨੂੰ ਕੌਣ ਇਨਸਾਫ ਦੇਵੇਗਾ? ਉਹਦੇ ਪਰਿਵਾਰਕ ਮੈਂਬਰਾਂ ਨੂੰ ਕੌਣ ਇਨਸਾਫ ਦੇਵੇਗਾ? ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਨਾਲ ਦੀ ਨਾਲ ਜਿੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਮੈਨੂੰ ਕੋਈ ਰਹਿਮ ਦੀ ਲੋੜ ਨਹੀਂ, ਤੇ ਜੇ ਰਹਿਮ ਦੀ ਗੱਲ ਹੋ ਰਹੀ ਆ ਜਾਂ ਜਿਹੜੀਆਂ ਸੰਸਥਾਵਾਂ ਨੇ ਉਹ ਅਪੀਲ ਕਰ ਰਹੀਆਂ ਨੇ ਜਾਂ ਜਿਹੜੀ ਗੱਲਬਾਤ ਤੋਰ ਰਹੀਆਂ ਨੇ, ਉਹ ਇਸ ਕਰਕੇ ਹੈ ਕਿ ਉਹ ਸਿੱਖ ਜਿਹੜੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਕਿਉਂਕਿ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਆ, ਉਹ ਭਾਈ ਦਿਲਾਵਰ ਸਿੰਘ ਦੀ ਤਸਵੀਰ ਵੀ ਜਿਹੜੀ ਉਹਨਾਂ ਨੇ ਜ਼ਿਕਰ ਕੀਤਾ ਕਿ ਉੱਥੇ ਲੱਗੀ ਹੋਈ, ਉਹਨਾਂ ਨੂੰ ਕੌਮੀ ਸ਼ਹੀਦ ਐਲਾਨਿਆ ਹੋਇਆ। ਜਿਹੜੇ ਲੋਕਾਂ ਨੇ ਵੀ ਕਿਸੇ ਜਿਹੜੇ ਲੋਕ ਸੀ ਜ਼ੁਲਮ ਢਾਹਿਆ ਸਿੱਖਾਂ ਦੇ ਉੱਤੇ, ਕਿੰਨੇ ਉਦੋਂ ਪੁਲਿਸ ਮੁਕਾਬਲੇ ਬਣੇ, ਉਹਨਾਂ ਦਾ ਇਨਸਾਫ ਕੌਣ ਦੇਵੇਗਾ? ਨਾਲ ਉਹਨਾਂ ਨੇ ਉਸ ਸਮੇਂ ਦੀ ਸਰਕਾਰ ਤੇ ਵੀ ਸਵਾਲ ਚੁੱਕੇ ਨੇ ਕਿ ਕੁਝ ਕੁ ਵੋਟਾਂ ਲੈ ਕੇ ਉਸ ਸਮੇਂ ਦੇ ਉੱਤੇ ਸਰਕਾਰ ਬਣੀ, ਮੁੱਖ ਮੰਤਰੀ ਬਣੇ ਬੇਅੰਤ ਸਿੰਘ, ਤੇ ਉਹਨਾਂ ਨੇ ਕਿੰਨਾ ਕਹਿਰ ਜਿਹੜਾ ਹੈਗਾ ਉਹ ਸਿੱਖਾਂ ਦੇ ਉੱਤੇ ਢਾਇਆ, ਕਿੰਨੇ ਪੁਲਿਸ ਮੁਕਾਬਲੇ ਬਣੇ ਇਸ ਪੰਜਾਬ ਦੇ ਵਿੱਚ। ਇਸ ਚਿੱਠੀ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਇਸ ਚਿੱਠੀ ਦਾ ਜਵਾਬ ਦੇਸ਼ ਦੇ ਗ੍ਰਹਿ ਮੰਤਰੀ ਕਿਸ ਤਰੀਕੇ ਦੇ ਨਾਲ ਦਿੰਦੇ ਨੇ। ਅਕਾਲੀ ਦਲ ਵੀ ਆਪੋ ਆਪਣੇ ਪ੍ਰੋਗਰਾਮ ਸ਼ੁਰੂ ਕਰ ਰਿਹਾ, ਹੋਰਨਾਂ ਪਾਰਟੀਆਂ ਦਾ, ਕਿਉਂਕਿ ਕਾਂਗਰਸ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਕਹਿੰਦੇ ਆ ਕਿ ਹਾਂ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਬਹੁਤ ਸਾਰੇ ਭਾਜਪਾ ਜਿਹੜੇ ਲੀਡਰ ਨੇ ਕਹਿੰਦੇ ਤਾਂ ਹੈਗੇ ਆ, ਪਰ ਉਹਨਾਂ ਦੀ ਸਰਕਾਰ ਆ ਉਹ ਪਰ ਕੁਝ ਨਹੀਂ ਕਰ ਰਹੇ, ਤੇ ਬਹੁਤ ਸਾਰੇ ਕਾਂਗਰਸ ਦੇ ਲੀਡਰ ਅਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ ਹੋਣਾ ਚਾਹੀਦਾ। ਤਾਂ ਬੰਦੀ ਸਿੰਘਾਂ ਬਾਰੇ ਤੁਸੀਂ ਕੀ ਸੋਚਦੇ ਹੋ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਵੋਟਰ ਨੇ, ਉਹ ਕਿਸ ਤਰ੍ਹਾਂ ਜਿਹੜਾ ਹੈਗਾ ਇਸ ਮਸਲੇ ਨੂੰ ਦੇਖਣ, ਬੰਦੀ ਸਿੰਘਾਂ ਦੀ ਰਿਹਾਈ ਕਿਸ ਤਰੀਕੇ ਦੇ ਨਾਲ ਹੋ ਸਕਦੀ ਆ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਇਹ ਛੋਟੀ ਜਿਹੀ ਚਰਚਾ ਸੀਗੀ, ਕੁਝ ਕੁ ਜਿਹੜੇ ਨੁਕਤੇ ਨੇ ਮੈਂ ਉਹਨਾਂ ਤੇ ਗੱਲ ਕੀਤੀ ਹੈ, ਪ੍ਰੋਪਰ ਚਿੱਠੀ ਤੁਹਾਡੇ ਨਾਲ ਮੈਂ ਸਾਂਝੀ ਨਹੀਂ ਕਰ ਰਿਹਾ। ਤੇ ਇਸ ਗੱਲਬਾਤ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜਿਹੜੀ ਚਿੱਠੀ ਲਿਖੀ ਹੈ, ਉਹ ਜਿਹੜੇ ਸਵਾਲ ਨੇ ਬੜੇ ਕਮਾਲ ਦੇ ਉਠਾਏ ਨੇ ਸਰਕਾਰ ਦੇ ਅੱਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜੋ ਸਜ਼ਾ ਤੁਸੀਂ ਦੇਵੋਗੇ, ਜੋ ਫੈਸਲਾ ਤੁਹਾਡਾ ਹੋਵੇਗਾ, ਉਹ ਮੈਂ ਜਿਹੜਾ ਹੈਗਾ ਵਾਹਿਗੁਰੂ ਦਾ ਮਿੱਠਾ ਭਾਣਾ ਕਰਕੇ ਭੁਗਤਣ ਦੇ ਲਈ ਤਿਆਰ ਹਾਂ ਤੇ ਭੁਗਤ ਵੀ ਰਿਹਾ ਪਿਛਲੇ 28 ਸਾਲਾਂ ਤੋਂ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।